ਜਿੱਥੇ ਜਿੱਥੇ ਵੀ ਗੁਰੂ ਸਾਹਿਬਾਨਾਂ ਦੇ ਚਰਨ ਪਏ ਹਨ, ਉਹ ਧਰਤ, ਉਹ ਸਥਾਨ ਪੂਜਣਯੋਗ ਹੋ ਗਏ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਮੂਲੇ ਖੱਤਰੀ ਦਾ ਉਧਾਰ ਕੀਤਾ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦੀਆਂ ਰੌਣਕਾਂ ਜੀ। ਤੇ ਇਹ ਬਾਹਰ ਵਾਲੀ ਸਾਈਡ ਦੇ ਉੱਤੇ ਦੁਕਾਨਾਂ ਜੀ ਸੰਗਤਾਂ ਦੇ ਵਾਸਤੇ, ਚਾਹ ਪਕੌੜੇ ਠੰਡਿਆਂ ਦੀਆਂ ਜੀ। ਤੇ ਸੰਗਤਾਂ ਜਲ ਪਾਣੀ ਛਕਦੀਆਂ ਹਨ ਜੀ, ਪਦਾਰਥ ਛਕਦੀਆਂ ਹਨ। ਤੇ ਬੜਾ ਇੱਥੇ ਦਾ ਖਾਣ ਪੀਣ ਵੀ ਵਧੀਆ ਹੁੰਦਾ ਜੀ। ਆਹ ਬਣਾਏ ਹੋਏ ਜੀ ਪਾਪੜ, ਮਿਰਚਾਂ ਵਾਲੇ ਪਕੌੜੇ, ਪਾਲਕ ਵਾਲੇ ਪਕੌੜੇ ਜੀ। ਆਨੰਦ ਹੀ ਆਨੰਦ ਜੀ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਪਕੌੜਿਆਂ ਦਾ ਆਨੰਦ ਲੈ ਰਹੀ ਆ ਜੀ ਸੰਗਤ ਅੱਜ, ਤੇ ਮੌਸਮ ਵੀ ਪਕੌੜਿਆਂ ਵਾਲਾ ਬਣਿਆ ਹੋਇਆ ਜੀ। ਇਸ ਕਰਕੇ ਜਾ ਰਹੇ ਆ ਜੀ, ਸੰਗਤਾਂ ਕਰ ਰਹੀਆਂ ਦਰਸ਼ਨ ਦੀਦਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਸਥਾਨ, ਪੂਰੇ ਆਨੰਦ ਬੱਝੇ ਹੋਏ ਜੀ ਇੱਧਰ। ਖੂਬਸੂਰਤ ਅਦਾਵਾਂ। ਨੌਜਵਾਨ ਵੀਰ ਲੈ ਰਹੇ ਆ ਜੀ ਪਾਪੜ ਦਾ ਸਵਾਦ। ਕਿਵੇਂ ਸਵਾਦ?
ਪਹਿਲਾਂ ਆਪਣੇ ਘਰਾਂ ਵਿੱਚ ਆਉਂਦੇ ਹੁੰਦੇ ਵਿੱਚ, ਹੁਣ ਤੋਂ ਆਉਂਦਾ ਨਹੀਂਗਾ।
ਸਾਹਿਬ ਸਿੰਘ ਜੀ, ਛੱਡੋ ਜੈਕਾਰਾ ਕੋਈ। ਸੰਗਤਾਂ ਪਤਾਸੇ ਛਕ ਰਹੀਆਂ ਵਾ।
ਕਰੇ ਜਾਵੇ, ਨਿਹਾਲ ਜਾਵੇ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। nanded ਦੀ ਧਰਤੀ ਤੇ ਚੱਲ ਰਹੇ ਆ ਜੀ ਗਰਮਾ ਗਰਮ ਪਕੌੜੇ ਜੀ।
ਓਏ ਜਾ ਏਦਾਂ ਕਰ।
ਸੰਗਤਾਂ ਛਕ ਰਹੀਆਂ ਜੀ ਗਰਮਾ ਗਰਮ ਪਕੌੜੇ। ਉਹ ਪਿੱਛੇ ਗੋਦਾਵਰੀ ਨਦੀ ਜੀ।
ਮੋਟੇ ਕੋ ਕੌਲੀ ਕਾਲੀ ਲੈ ਆਉਣਾ ਫਿਰ।
ਅਸੀਂ ਬੈਠੇ ਆ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦੇ ਸਾਹਮਣੇ। ਇੱਥੇ ਬਹੁਤ ਜ਼ਿਆਦੀਆਂ ਦੁਕਾਨਾਂ ਜਿਹੜੀਆਂ ਪਕੌੜਿਆਂ ਦੀਆਂ, ਠੰਡਿਆਂ ਦੀਆਂ। ਖਾਸ ਗੱਲ ਇਹਨਾਂ ਪਕੌੜਿਆਂ ਦਾ ਸਵਾਦ ਬੜਾ ਪੰਜਾਬ ਦੇ ਨਾਲੋਂ ਵੱਖਰਾ ਜੀ, ਇਸ ਕਰਕੇ ਆਨੰਦ ਲੈ ਰਹੇ ਹਾਂ ਜੀ। ਧੰਨਵਾਦ ਜੀ। ਸੰਗਤਾਂ ਨੇ ਪਕੌੜਿਆਂ ਦੀਆਂ ਤੇ ਚਕਾਤੀਆਂ ਅੱਡੀਆਂ। ਅਰੇ ਮਿਰਚਾਂ ਅੜੀਆਂ ਹੀ ਆ। ਭਲਵਾਨ ਜੀ, ਮਾੜਾ ਜਿਹਾ ਕਰੋ, ਇਹ ਕਰੀਏ ਹੁਣ ਤੇ। ਲਾਓ ਇੱਕ ਪਾਓ ਰੇਡ ਪਹਿਲੀ 1.5 ਪੁਆਇੰਟ ਵਾਲੀ, 1.5 ਪੁਆਇੰਟ ਵਾਲੀ ਪਾਓ ਰੇਡ।
ਜੇ ਕਿਤੇ ਪਾਤੀ ਆ।
ਪਾਓ ਵੀ ਭਾ, ਜਿਹੜਾ ਪਹਿਲੀ ਰੇਡ ਪਾਊਗਾ ਇਨਾਮ ਦਿੱਤਾ ਜਾਊਗਾ 1.5 ਪੁਆਇੰਟ ਦੀ।
ਉਹਨੂੰ ਸਰੋਪੇ ਨਾਲ ਸਨਮਾਨ।
ਚਲੋ ਯਾਰ, ਇੱਕ ਇੱਕ ਮਿਰਚ ਖਾਈਏ। ਚੱਕੋ ਵੀ।
ਚੱਕੋ, ਜਿਹੜਾ ਪਹਿਲੀ ਚੱਕੂ ਉੱਤੇ ਹੀ ਆ। ਬਾਬਾ, ਸਾਰੇ ਇੱਕ ਦੂਜੇ ਨੂੰ ਵੇਖੀ ਜਾਂਦੇ, ਚੱਕ ਲਓ ਇੱਕ। ਹੱਥ ਖੜੇ ਕਰ ਦੋ।
ਮਿਰਚਾਂ ਵੇਖ ਲਓ, ਹਰ ਕੋਈ ਚੱਲਦਾ ਮਿਰਚਾਂ ਤੋਂ ਹਨਾ।
ਯਾਰੀਆਂ ਬਈ ਮਿਰਚਾਂ ਯਾਰ। ਉਹ ਚੁੱਕ ਲਿਆ ਮੁੰਡੇ ਨੇ।
कितनी मिर्च खा जाता है तुम अकेला?
ਭਾਇਆ ਲੱਗਾ ਖੰਡ ਨਾ ਖਾਣ।
ਆ ਮਾਰਿਆ ਈ ਮੋਚਾ ਏ।
ਨਹੀਂ ਖਾਂਦਾ।
ਲੱਗਾ ਈ ਖਾਣ, ਲੱਗਾ ਈ।
ਖਾਓ ਬਾਬਾ ਜੀ, ਇਹ ਕਦੀ ਚਾਹ ਨਾ ਨਹੀਂ।
ਲੱਗਾ ਈ, ਇੱਕ ਚੁੱਕ ਲੈ, ਚੁੱਕ ਲੈ ਓ।
ਦਰਸ਼ਨ ਕੀਤੇ ਹਨ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦੇ ਤੇ ਬੜਾ ਆਨੰਦਮਈ ਸਥਾਨ ਹੈ ਅਤੇ ਤੁਸੀਂ ਦੇਖ ਸਕਦੇ ਹੋ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਿੰਨਾ ਸੁੰਦਰ ਆਨੰਦ ਇਸ ਜਗ੍ਹਾ ਦੇ ਵਿੱਚ ਬਣਿਆ ਹੋਇਆ। ਹਰਿਆਲੀ ਦੇ ਨਾਲ ਭਰਪੂਰ, ਦਰਖਤਾਂ ਦੇ ਨਾਲ ਸਾਫ਼ ਸੁਥਰਾ ਵਾਤਾਵਰਨ। ਇਹਨਾਂ ਵਾਦੀਆਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਚਰਨ ਪਾਏ ਅਤੇ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ, ਗੁਰਦੁਆਰਾ ਸ਼ਿਕਾਰ ਘਾਟ, ਜਿੱਥੇ ਮੂਲੇ ਖੱਤਰੀ ਦਾ ਆਧਾਰ ਕੀਤਾ 10ਵੇਂ ਜਾਮੇ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ।
ਹੋਰ ਗਾਂਹ ਹੋ ਜਾ।
ਸਟਾਈਲ ਗੋਪੀ ਦਾ ਫੋਟੋ ਖਿੱਚਣ ਦਾ ਪੂਰਾ ਰਵਾ। ਫੋਟੋ ਵੇਖੋ, ਆਈ ਪੂਰੀ ਠਾਕ ਨਹੀਂ?
ਓ ਜਾ ਭਰਾਵਾ।
ਚਲੋ ਬਸ ਬਸ। ਆਨੰਦ ਬੋਲੇ ਸੋ ਨਿਹਾਲ। ਹੁਣ ਬਹਾਦਰ ਭਾਜੀ ਚੈੱਕ ਕਰ ਰਹੇ ਆ ਆਪਣਾ, ਯਾਨੀ ਕਿ ਇਹਨਾਂ ਨੂੰ ਦਿਖਾ ਰਹੇ ਟੈਲੈਂਟ, ਫੋਟੋ ਟੈਲੈਂਟ ਚੱਲ ਰਿਹਾ ਇਸ ਟਾਈਮ। ਫੋਟੋ ਸ਼ੂਟ ਮੰਗਾ ਭਾ ਦੇਖ ਰਿਹਾ ਕਿ ਮੈਂ ਕਿੱਧਰੋਂ। 25ਵੀਂ ਸਦੀ ਦੇ ਵਿੱਚ ਹਰ ਇੱਕ ਨੂੰ ਫੋਨ ਫੜਵਾਤਾ ਪਰਮਾਤਮਾ ਨੇ ਹੱਥ ਹੱਥ, ਹਰ ਕੋਈ ਕੈਮਰਾਮੈਨ, ਹਰ ਕੋਈ ਐਕਟਰ, ਹਰ ਕੋਈ ਵੀਡੀਓ ਐਡੀਟਰ। ਠੀਕ ਆ।